ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲੀਆਂ ਨੇ, ਜਿੱਥੇ ਕਿ ਡੀਜੇ ਵਾਲੇ ਜਿਹੜਾ ਵਿਅਕਤੀ ਦੇ ਨਾਲ ਇੱਕ ਆਇਆ ਕੰਮ ਕਰਨ ਵਾਲਾ ਨੌਜਵਾਨ ਗੋਲੀ ਲੱਗਣ ਦੇ ਨਾਲ ਮੌਕੇ ਤੇ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਲਾਲਾਬਾਦ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਆਹ ਸਮਾਗਮ ਚੱਲ ਰਿਹਾ ਹੁੰਦਾ, ਜਿਹੜਾ ਘਰ ਦਾ ਲੜਕੇ ਦਾ ਵਿਆਹ ਕੀਤਾ ਹੁੰਦਾ, ਵਿਆਹ ਕੇ ਡੋਲੀ ਘਰ ਆਈ ਹੁੰਦੀ ਹੈ ਤੇ ਉਸ ਤੋਂ ਬਾਅਦ ਡੀਜੇ ਲਗਾ ਕੇ ਘਰ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਸੀ। ਪਰ ਆਸ-ਪਾਸ ਦੇ ਜਿਹੜੇ ਨਜ਼ਦੀਕ ਦੇ ਜਿਹੜੇ ਘਰ ਵਾਲੇ ਨੇ, ਉਹਨਾਂ ਦੇ ਜਿਹੜੇ ਸਾਰੇ ਘਰ ਦੇ ਜਿਹੜੇ ਮੈਂਬਰ ਉਸ ਘਰ ਦੇ ਵਿੱਚ ਜਸ਼ਨ ਮਨਾਉਣ ਦੇ ਲਈ ਇਕੱਠੇ ਹੋ ਜਾਂਦੇ ਨੇ। ਪਰ ਗੁਆਂਢੀਆਂ ਦਾ ਇੱਕ ਨੌਜਵਾਨ ਜੋ ਕਿ ਉਸ ਪਰਿਵਾਰ ਦੀਆਂ ਲੜਕੀਆਂ ਦੇ ਵਿੱਚ ਜਦੋਂ ਜੋ ਉਸ ਡੀਜੇ ਦੇ ਜਸ਼ਨ ਦੇ ਵਿੱਚ ਨੱਚ ਰਹੀਆਂ ਹੁੰਦੀਆਂ ਨੇ, ਨੋਟ ਵਾਰਨ ਦੀ ਕੋਸ਼ਿਸ਼ ਕਰਦਾ, ਪਰ ਇੰਨੇ ਦੇ ਵਿੱਚ ਉਸ ਪਰਿਵਾਰ ਨੂੰ, ਘਰ ਦੇ ਪਰਿਵਾਰ ਨੂੰ ਉਸ ਦੇ ਉੱਪਰ ਜਿਹੜਾ ਇਤਰਾਜ਼ ਹੁੰਦਾ, ਉਸ ਦੇ ਪਰਿਵਾਰਕ ਮੈਂਬਰਾਂ ਨੇ ਉਸ ਲੜਕੇ ਨੂੰ ਰੋਕਿਆ। ਪਰ ਇੰਨਾ ਹੀ ਨਹੀਂ, ਉਹ ਲੜਕਾ ਗੁੱਸੇ ਦੇ ਵਿੱਚ ਜਾਂਦਾ, ਆਪਣੇ ਕੋਈ ਸਾਥੀਆਂ ਨੂੰ ਲੈ ਕੇ ਆਉਂਦਾ ਤੇ ਉਸ ਘਰ ਦੇ ਵਿੱਚ ਆ ਕੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਇੱਕ ਡੀਜੇ ਵਾਲੇ ਦੇ ਨਾਲ ਆਇਆ ਨੌਜਵਾਨ ਜਿਸ ਦੇ ਗੋਲੀ ਲੱਗੀ ਤੇ ਇੱਕ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਚੁੱਕ ਕੇ ਹਸਪਤਾਲ ਲਿਆਂਦਾ, ਜਿੱਥੇ ਜਾ ਕੇ ਉਸ ਦੇ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ। ਪੁਲਿਸ ਦੇ ਵੱਲੋਂ ਜਿਹੜਾ ਬਾਕੀ ਉਸ ਦੇ ਸਾਥੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਮਾਮਲਾ ਦਰਜ ਕਰ ਲਿਆ ਗਿਆ।
ਗੁਰਮੀਤ ਕੌਰ।
ਕੀ ਗੱਲ ਹੋਈ ਹੈ?
ਇਹ ਗੱਲ ਹੋਈ ਹੈ ਵੀ ਮੈਂ ਰੋਕਦੀ ਪਈ ਸਾਂ ਉਹਨਾਂ ਨੂੰ ਵੀ ਤੁਸੀਂ ਨਾ ਨੱਚੋ, ਕੁੜੀਆਂ ਨੱਚਦੀਆਂ ਪਈਆਂ ਸੀ ਤੇ ਇਹ ਨਾ ਗਾਲਾਂ ਕੱਢਣ ਲੱਗ ਪਏ ਨੇ, ਬੋਲੀ ਗਏ ਨੇ ਤੇ ਗਏ ਚਲੇ ਨੇ ਧੱਕ ਤੁੱਕ ਤੇ ਕੱਲਾ ਸੀ, ਚੱਲ ਤੁਸੀਂ ਚਲੇ ਜਾਓ, ਤੁਸੀਂ ਨਾ ਨੱਚੋ।
ਹੂੰ ਹੂੰ
ਤੇ ਉਦੋਂ ਬਾਅਦ ਆਂਦੇ ਕੋਈ ਨਹੀਂ, 10 ਮਿੰਟਾਂ ਤੱਕ ਆਣੇ ਆ, ਫਿਰ ਤੁਹਾਨੂੰ ਦੱਸਣੇ ਆ। ਸਾਨੂੰ ਨਹੀਂ ਪਤਾ ਸੀ ਵੀ ਇਹਨਾਂ ਸਾਡੇ ਨੇ ਕਰ ਦੇਣਾ ਹੈ।
ਹੂੰ
ਤੇ ਆਹ ਗੱਡੀਆਂ ਖੜੀਆਂ ਨੇ, ਗੱਡੀਆਂ ਵੀ ਇਹਨਾਂ ਤੋੜ ਦਿੱਤੀਆਂ ਨੇ।
ਹੂੰ
ਉਦੋਂ ਬਾਅਦ ਬਸ ਇਹਨਾਂ ਫਾਇਰ ਕਰ ਦਿੱਤੇ ਨੇ ਤੇ ਅਸੀਂ ਤਾਂ ਜਵਾਕ ਜੁਕ ਮਸਾਂ ਭਜਾ ਕੇ ਅੰਦਰ ਲਿਆਂਦੇ ਨੇ।
ਹੂੰ ਹੂੰ।
ਕੋਈ ਸਾਡੇ ਕੁੱਟ ਫਾਟ ਵੀ ਬੜੀ ਕੀਤੀ ਨੇ।
ਕੀ ਪ੍ਰੋਗਰਾਮ ਕੀ ਸੀ ਇੱਥੇ ਘਰ?
ਵਿਆਹ ਸ਼ਾਦੀ ਸੀ ਮੁੰਡੇ ਦੀ ਤੇ ਉਦੋਂ ਬਾਅਦ ਇਹਨਾਂ ਹਾਂ, ਟੋਲੀ ਲੈ ਕੇ ਆਏ ਸੀ।
ਅੱਛਾ, ਡੋਲੀ ਲੈ ਕੇ ਆਏ ਸੀ? ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਹੈਗੀ ਸੀ 10 ਕੁ ਦਾ ਟਾਈਮ ਸੀ।
ਅੱਛਾ, ਇਹ ਕੌਣ ਲੋਕ ਸੀਗੇ ਜਿਹੜੇ ਇੱਥੇ ਆ ਕੇ?
ਹਾਂ, ਇਹ ਉਹ ਗੁਆਂਢ ਨਾਲ ਹੈਗਾ ਸੀ, ਪਰਾਂ ਸੱਦਿਆ ਸੀ ਉਂਝ ਤਾਂ ਅਸੀਂ ਵਿਆਹ ਤੇ, ਬਾਕੀ ਸਾਨੂੰ ਨਹੀਂ ਪਤਾ ਸੀ ਵੀ ਸਾਜੀ ਉਹਦਾ ਨਾਂ ਸੀ ਤੇ ਉਹਦੇ ਪਿਓ ਦੇ ਨਾਂ ਕਾਲਾ ਸਿੰਘ ਸੀ।
ਹੂੰ ਸਾਜੀ। ਅੱਛਾ, ਬੁਲਾਇਆ ਸੀ ਤੁਸੀਂ ਉਹਨਾਂ ਨੂੰ?
ਹਾਂ, ਬੁਲਾਇਆ ਸੀ ਉਂਝ, ਸਾਨੂੰ ਨਹੀਂ ਪਤਾ ਸੀ ਵੀ ਇਹਨਾਂ ਸਾਡੇ ਨੇ ਕਰਨਾ।
ਅੱਛਾ, ਹੋਇਆ ਕੀ? ਗੋਲੀ ਕਿਵੇਂ ਚੱਲੀ ਹੈ, ਕਿੰਨੇ ਚਲਾਈ ਹੈ?
ਉਹਨੇ ਬੇਲੀ ਆਦੇ ਮੰਗਾਏ ਸੀ, ਕੋਈ ਯਾਰ ਦੋਸਤ ਸੀ ਤੇ ਸਾਜੀ ਨੇ ਚਲਾਈ ਗੋਲੀ, ਫੈਰ ਕੱਢ ਦਿੱਤੇ ਸੀ।
ਅੱਛਾ। ਹੂੰ।
ਅਸੀਂ ਤਾਂ ਫਿਰ ਜਵਾਕ ਜੁਕ ਲੈ ਕੇ ਅੰਦਰ ਭੱਜਿਆ ਮਸਾਂ।
ਤੇ ਵੱਜੀ ਕਿੰਦੇ ਹੈ?
ਵੱਜੀ ਇਹ ਜਿਹੜਾ ਡੀਜੇ ਵਾਲੇ ਦੇ ਨਾਲ ਮੁੰਡਾ ਸੀ, ਕੋਈ ਦਿਹਾੜੀ ਦੂੜੀ ਤੇ ਆਇਆ ਸੀ, ਉਹਦੇ ਗੋਲੀ ਲੱਗੀ, ਪੈਸੇ ਪੂਸੇ ਚੁੱਕਦਾ ਸੀ।
ਹੂੰ ਹੂੰ। ਅੱਛਾ, ਤੇ ਮੌਕੇ ਤੇ ਹੀ ਮਰ ਗਿਆ?
ਹਾਂ, ਨਾ ਉਦੋਂ ਮਾੜਾ ਮੋਟਾ ਹੈਗਾ ਸੀ ਤੇ ਫਿਰ ਇਹ ਤੋਂ ਲੈ ਗਏ ਨੇ ਸ਼ਹਿਰ, ਪਹਿਲਾਂ ਚੱਕ ਕੇ ਅਸੀਂ ਆਪ ਹੀ ਲੈ ਗਏ ਆ।
ਹਾਂ,
ਉਦੋਂ ਬਾਅਦ ਉਹ ਫਰੀਦਕੋਟ ਨਾਲ ਰੈਫਰ ਕਰਤਾ, ਫਰੀਦਕੋਟ ਲੈ ਗਏ ਨੇ। ਉੱਥੇ ਕੋਈ ਸੀਜਨ ਸੂਜਨ ਲਾਈ ਰੱਖਿਆ ਨੇ, ਹੁਣ ਸੁਨੇਹਾ ਮਿਲਾ ਵੀ ਉਹ ਮੁੱਕ ਗਿਆ।
ਮਰ ਗਿਆ।
ਹਾਂ।
ਤੇ ਤੁਹਾਡੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਸੀ?
ਹਾਂ, ਵਿਆਹ ਸ਼ਾਦੀ ਦਾ ਪ੍ਰੋਗਰਾਮ ਸੀ। ਇੱਥੇ ਡੀਜੇ ਸੀ, ਇੱਥੇ ਸਾਰੇ ਨੱਚਣ ਨੁੱਚਣ ਲੱਗੇ ਖੜੇ ਸੀ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਹਾਂ, ਗੁਰਮੀਤ ਕੌਰ।
ਜਿਨ੍ਹਾਂ ਦੇ ਵਿਆਹ ਸੀ ਤੁਹਾਡੇ ਕੀ ਲੱਗਦੇ?
ਮੇਰਾ ਆਪਦਾ ਖੁਦ ਮੁੰਡਾ ਸੀ।
ਅੱਛਾ, ਤੁਹਾਡੇ ਮੁੰਡੇ ਦਾ ਵਿਆਹ ਸੀ।
ਮੁੰਡੇ ਦਾ ਵਿਆਹ ਸੀ।
ਅੱਛਾ ਅੱਛਾ, ਕਿੱਥੇ ਵਿਆਹ ਹੋਇਆ?
ਵਿਆਹ ਆਪਾਂ ਇੱਥੇ ਗਏ ਸੀ ਗਮਾਨੀ ਵਾਲੇ ਕੋਲ ਪੈਲਸ 'ਚ।
ਗਮਾਨੀ ਵਾਲੇ ਕੋਲ।
ਹਾਂ।
ਅੱਛਾ, ਤੁਸੀਂ ਡੋਲੀ ਲੈ ਕੇ ਆ ਗਏ ਸੀ ਵਾਪਸ, ਉਦੋਂ ਇਹ ਕੁਝ ਹੋਇਆ?
ਹਾਂ, ਡੋਲੀ ਲੈ ਕੇ ਆਏ। ਹਾਂ, ਉਦੋਂ ਇਹ ਕੁਛ ਹੋਇਆ। ਗੱਡੀਆਂ ਸੀ ਅਜੇ ਸਾਡੀ ਇੱਥੇ ਹੀ ਖੜੀਆਂ ਸੀ।
ਅੱਛਾ।
ਉਤਾਰ ਕੇ ਲਿਆਂਦਾ, ਨਚਾਉਣ ਲੱਗੇ ਆ, ਉਹਨਾਂ ਰੋਕਿਆ ਹੈ ਤੇ ਉਹ ਬਸ ਉਹਨਾਂ ਸਾਡੇ ਨਾਲ ਹਮਲਾ ਕਰਤਾ।
ਹੂੰ ਹੂੰ। ਕਿੰਨੇ ਲੋਕ ਸੀਗੇ ਇਹ?
ਇਹ ਇੱਥੇ ਲੋਕ ਤਾਂ 6-7 ਜਣੇ ਪਹਿਲਾਂ ਹੈਗੇ ਸੀ ਤੇ ਬਾਕੀ ਉਹਨਾਂ ਹੋਰ ਫੋਨ ਕਰਕੇ ਮੰਗਾ ਲਏ ਨੇ।
ਹੂੰ ਹੂੰ। ਕਿੰਨੇ ਕੁ ਜਣੇ ਹੋਣਗੇ ਸਾਰੇ ਜਿਨ੍ਹਾਂ ਨੇ ਗੋਲੀ ਚਲਾਈ? ਜਾਂ
ਹੋਣਗੇ 7-8 ਜਣੇ।
7-8 ਜਣੇ ਸੀ।
ਹਾਂ।
ਕੱਲ ਇੱਕ ਲੇਟ ਨਾਈਟ ਸਾਨੂੰ ਇੱਕ ਜਲਾਲਾਬਾਦ ਦੇ ਵਿੱਚ ਇੱਕ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਇੱਕ ਗੁਰਮੁਖ ਸਿੰਘ ਹੈ ਜਿਹੜਾ ਘਰ ਰੇਲਵੇ ਫਾਟਕ ਬਾਹਮਣੀ ਰੋਡ ਦੇ ਉੱਤੇ ਜਿਹੜਾ ਸਥਿਤ ਹੈ। ਇਹਦੇ ਘਰ ਫੰਕਸ਼ਨ ਚੱਲ ਰਿਹਾ ਸੀਗਾ। ਇਹਦਾ ਬੇਟਾ ਜਸਕਰਨ ਸਿੰਘ ਦੀ ਮੈਰਿਜ ਸੀਗੀ ਤੇ ਉਹ ਮੈਰਿਜ ਕਰਾ ਕੇ ਡੋਲੀ ਲੈ ਕੇ ਘਰ ਆਇਆ ਸੀ ਤੇ ਆ ਕੇ ਉਹ ਭੰਗੜਾ ਵਗੈਰਾ ਪਾ ਰਹੇ ਸੀਗੇ, ਆਪਣਾ ਨੱਚ ਰਹੇ ਸੀਗੇ ਜੀ। ਇਹਨਾਂ ਦੇ ਘਰ ਦੇ ਨਾਲ ਹੀ ਸਾਜਨ ਪੁੱਤਰ ਕਾਲਾ ਸਿੰਘ, ਉਹ ਵੀ ਨਾਲ ਹੀ ਰਹਿੰਦਾ ਸੀ, ਉਹਨੇ ਵੀ ਵਿਆਹ ਦੇ ਫੰਕਸ਼ਨ ਦੇ ਵਿੱਚ ਜਿਹੜਾ ਪਾਰਟਿਸਿਪੇਟ ਕੀਤਾ ਸੀਗਾ। ਇਹ ਵੀ ਆ ਕੇ ਨਾਲ ਜਦੋਂ ਨੱਚਣ ਲੱਗ ਪਿਆ ਤੇ ਇਹਨ ਕੋਈ ਉੱਥੇ ਕੋਈ ਗਲਤ ਹਰਕਤ ਕੀਤੀ ਜਾਂ ਉਹਨਾਂ ਨੂੰ ਨਹੀਂ ਪਸੰਦ ਸੀਗਾ, ਉਹਨਾਂ ਨੇ ਇਹਨੂੰ ਸਮਝਾ ਕੇ ਤੇ ਇਹਨੂੰ ਘਰ ਤੋਰਤਾ ਵੀ ਪਾਰਟੀ ਦੇ ਵਿੱਚੋਂ ਬਾਹਰ ਕਰਤਾ। ਜਿਸ ਗੁੱਸੇ ਵਿੱਚ ਆ ਕੇ ਇਹਨਾਂ ਆਪਦੇ ਜਿਹੜੇ ਸਾਥੀਆਂ ਨੂੰ ਬੁਲਾ ਕੇ ਤੇ ਇਹਨਾਂ ਦੇ ਘਰ ਜਾ ਕੇ ਤੇ ਇਹਨਾਂ ਜਾ ਕੇ ਫਾਇਰਿੰਗ ਕਰ ਦਿੱਤੀ ਤੇ ਉਹਦੇ ਇੱਕ ਜਿਹੜੇ ਮੁੰਡੇ ਦੇ ਲੱਗੀ, ਜਿਹੜਾ ਕਰਮਜੀਤ ਸਿੰਘ ਹੈ, ਜਿਹੜਾ ਘੁਬਾਏ ਦਾ ਰਹਿਣ ਵਾਲਾ ਵਾ। ਇਹ ਕ੍ਰਿਸ਼ਨ ਲਾਲ ਸਿੰਘ ਫਲੀਆਂ ਵਾਲਾ ਵਾ, ਕ੍ਰਿਸ਼ਨ ਲਾਲ ਫਲੀਆਂ ਵਾਲਾ, ਉਹ ਡੀਜੇ ਦਾ ਕੰਮ ਕਰਦਾ, ਉਹਦੇ ਕੋਲ ਇਹ ਮੁੰਡਾ ਕੰਮ ਕਰਦਾ ਵਾ। ਸੋ ਇਹਨੂੰ ਕੱਲ ਰਾਤ ਹੀ ਅਸੀਂ ਜਿਹੜਾ ਮੈਡੀਕਲ ਕਾਲਜ ਫਰੀਦਕੋਟ ਜਿਹੜਾ ਉੱਥੇ ਦਾਖਲ ਕਰਾ ਦਿੱਤਾ ਸੀਗਾ ਤੇ ਅੱਜ ਇਹਦੀ ਸਵੇਰੇ ਮਾਰਨਿੰਗ ਜਿਹੜੀ ਇਹਦੀ ਡੈਥ ਹੋ ਗਈ ਆ। ਸੋ ਇਹਦੇ ਵਿੱਚ ਅਸੀਂ ਰਾਤ ਹੀ ਜਿਹੜਾ ਇਹਨੂੰ ਸਾਜਨ ਨੂੰ ਜਿਹੜਾ ਇਹਨੂੰ ਗ੍ਰਿਫਤਾਰ ਕਰ ਲਿਆ ਸੀਗਾ। ਦੂਸਰਿਆਂ ਜਿਹੜੇ ਇਹਦੇ ਸਾਥੀ ਸੀ ਵੀ ਉਹਨਾਂ ਤੱਕ ਵੀ ਜਿਹੜੀ ਸਾਡੀ ਜਿਹੜੀ ਉਹਨਾਂ ਬਾਰੇ ਵੀ ਸਾਨੂੰ ਜਿਹੜਾ ਆਈਡੈਂਟੀਫਾਈ ਹੋ ਗਿਆ, ਉਹਨਾਂ ਨੂੰ ਵੀ ਅਸੀਂ ਜਲਦੀ ਹੀ ਜਿਹੜਾ ਗ੍ਰਿਫਤਾਰ ਕਰ ਲਾਂਗੇ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਵੀ ਕੋਈ ਵੀ ਬੰਦਾ ਜਿਹੜਾ ਜਿਹੜਾ ਮਰਜ਼ੀ ਹੋਵੇ, ਹੂਸੋਐਵਰ ਮੇ ਬੀ, ਜਿਹੜਾ ਕਾਨੂੰਨ ਨੂੰ ਹੱਥ 'ਚ ਲੈ ਕੇ ਕੰਮ ਕਰੇਗਾ, ਉਹਦੇ ਖਿਲਾਫ ਅਸੀਂ ਜਿਹੜਾ ਸਖਤ ਐਕਸ਼ਨ ਜਿਹੜਾ ਲਵਾਂਗੇ। ਇਸ ਕੇਸ ਨੂੰ ਅਸੀਂ ਜਿਹੜੇ ਸਾਰੇ ਹੀ ਬੰਦੇ ਦੋਸ਼ੀ ਗ੍ਰਿਫਤਾਰ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਇਹਨੂੰ ਤਫਤੀਸ਼ ਜਿਹੜੀ ਇਹਦੀ ਕਰਾਂਗੇ।
ਗੁਰਮੀਤ ਕੌਰ।